ਉਹ 550 ਨੂੰ ਪੈ ਗਿਆ ਮੈਨੂੰ, ਤੇਰੇ ਤੋਂ 550 ਨੂੰ ਲੈ ਕੇ 600 ਨੂੰ ਵੇਚੂ, ਕੀ ਕਮਾਈ ਕਰ ਲਾਂਗੇ ਉਹ?
265 ਰੁਪਏ ਤੋਲੀ ਜਾਂਦੇ ਆ ਬਾਈ ਬੱਕਰਾ, ਬੱਕਰਾ ਤੋਲ ਕੇ।
ਲਓ ਬਈ, ਆ ਮਨਦੀਪ ਬਠਿੰਡੇ ਵਾਲੇ ਨੇ ਬੱਕਰਾ ਲੈ ਲਿਆ 65 ਤੇ 270 ਬਾਈਆਂ ਦਾ।
265 ਰੁਪਏ ਕਿਲੋ।
ਕੰਡਾ ਹੋ ਪਿਆ ਸਾਹਮਣੇ ਆਊਗਾ ਆਊਗਾ।
ਉਹ ਤੇ ਆ।
ਆਪਾਂ ਨੂੰ ਨਹੀਂ
ਪਹਿਲਾਂ ਤਾਂ ਤੁਹਾਡਾ ਰੌਲਾ ਨਹੀਂ ਬੈਠ।
65 ਰੁਪਏ ਦਾ, 65 ਰੁਪਏ ਬਾਈ। ਰੋਜ਼ ਮੰਡੀਆਂ 'ਚ ਇਕੱਠੇ ਹੋਣਾ, 5000 ਰੁਪਏ ਨਾਲ ਕੋਈ ਉਹ ਵੀ ਹੁੰਦਾ। 65 ਰੁਪਏ,
265 ਰੁਪਏ ਕਿਲੋ ਬੱਕਰਾ।
ਪਤਾ ਨਹੀਂ ਕਿੰਨਾ ਕੁ ਤੇਰਾ ਮਾਲ ਕੱਢ ਦਾਂਗੇ।
ਤੇ ਦੇਖਦੇ ਆ ਕਿੰਨੇ ਕਿਲੋ ਦਾ ਹੁੰਦਾ ਬੱਕਰਾ।
ਨਾ ਬੱਕਰਾ ਆ ਬਾਈ ਮਨਦੀਪ ਨੇ ਲੈ ਲਿਆ
ਤੇ ਤੋਲਣਾ ਹਜੇ ਹੈਗਾ ਬਾਈ, ਕੰਡਾ ਲਿਆ
ਬਾਈ ਕੰਡਾ
ਬਾਈ, ਉਹ
ਦੇ।
ਉਹ ਬਾਈ ਉਹਦਾ ਹਿਸਾਬ ਹੀ ਨਹੀਂ ਆਪਾਂ ਨੂੰ
ਕੰਡਾ ਹੋ ਪਿਆ ਯਾਰ, ਮੈਨੂੰ ਹਿਸਾਬ ਆ ਯਾਰ।
ਹੈ।
ਉਹਦਾ ਵੱਟੀਆਂ ਪਾ ਕੇ ਬੰਨ ਦੇਣਗੇ।
ਨਹੀਂ ਯਾਰ, ਹੈ
100 ਗ੍ਰਾਮ ਨਹੀਂ ਵੱਧ ਜਾਣ ਦਿੰਦੇ ਉਹ।
ਜਾ ਪਤੰਦਰਾ, ਉਹ ਨਹੀਂ
ਉਹ ਗੱਡਾ ਨਾ 100 200
ਮੈਨੂੰ ਹਿਸਾਬ ਹੈਗਾ ਉਹਦਾ।
ਹੈ ਆ ਜਾ।
ਜਾ। ਲਓ ਵੀ ਦੋਸਤੋ, ਮੰਡੀ ਦੇ ਵਿੱਚ ਮੰਡੀ ਵਾਲੇ ਤੇ ਬੱਕਰਾ ਤੋਲਦੇ ਆ, ਵੇਖਦੇ ਆ ਕਿੰਨੇ ਕਿਲੋ ਦਾ ਹੁੰਦਾ ਬੱਕਰਾ। ਆ ਵੇਖੋ, ਮੰਡੀ ਦੇ ਵਿੱਚ ਤੋਲਣ ਜਾਈ ਜਾਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। 265 ਰੁਪਏ ਕਿਲੋ ਬੱਕਰਾ ਲਿਆ ਤੇ ਦੇਖਦੇ ਆ ਕਿੰਨੇ ਕਿਲੋ ਦਾ ਹੁੰਦਾ। ਤੋਲਣਾ ਯਾਰ
ਬਾਈ 200 ਤੇ 65 ਰੁਪਏ ਕਿਲੋ ਹੁਣ ਇਹ ਚੱਕੀ ਤੇ।
ਬਈ। ਉਹ ਮੰਡੀ ਤੇ ਵੱਟੇ ਹੈ ਨਹੀਂ ਸੀਗੇ ਤੇ ਹੁਣ ਚੱਲੇ ਆਪਾਂ ਚੱਕੀ ਤੇ ਜਾਂਦੇ ਆ। ਤੇ ਆਈ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੀਡੀਓ
ਠੀਕ ਆ ਬਾਈ, ਨਾਲ ਬਾਈ ਚੱਕੀ
ਲਿਆ ਬਾਈ
ਨੂੰ ਵੱਧ ਤੋਂ ਵੱਧ
ਤੇ ਜਾਂਦੇ ਰਹੋ।
ਮੋਟਰਸਾਈਕਲ ਲਿਆ।
ਸ਼ੇਅਰ ਕਰ ਦਿਓ।
ਹੈਪੀ, ਤੇਰੇ ਮੋਟਰਸਾਈਕਲ ਚਾਬੀ ਦੇ ਬਾਈ ਨੂੰ।
ਤੇ ਮੈਂ ਕਾਹਤੇ ਜਾਊਂਗਾ ਦੋਸਤੋ? ਤੁਰ ਪਿਆ ਤੇ ਆਪਾਂ ਚੱਲੇ ਆ ਕੰਡੇ ਤੇ, ਤੇ ਦਿਖਾਉਣੇ ਆ ਤੁਹਾਨੂੰ। ਬੱਕਰਾ ਤੋਲਣ ਚੱਲੇ ਸੀ ਕੰਡੇ ਤੇ, ਤੇ ਦਿਖਾਉਣੇ ਆ ਤੁਹਾਨੂੰ ਕਿੰਨੇ ਕਿਲੋ ਦਾ ਹੁੰਦਾ। ਤੇ 265 ਰੁਪਏ ਲਿਆ ਮਨਦੀਪ ਨੇ, ਬਠਿੰਡੇ ਵਾਲੇ ਨੇ। ਤੇ ਆਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਜੁੜੇ ਰਹੋ ਵੀਡੀਓ ਦੇ ਨਾਲ।
ਫੜੀ ਰੱਖ ਕੇ ਮੜਾ ਯਾਰ, ਲੱਤਾਂ ਬੰਨ ਕੇ ਰੱਖ ਲੈ ਨਹੀਂ ਤਾਂ।
ਤੇ ਲੋੜ ਹੀ ਨਹੀਂ ਆਈ, ਰੱਖ ਲਓ ਚਤਾ।
ਅਜੇ ਖੜ ਜਾ।
ਅਸੀਸਾਂ ਨਾ ਬਣ। 45, 45.5 ਰੱਖ ਤੂੰ।
ਚੱਲ।
45.5 ਕਿਲੋ ਦਾ ਹੋ ਗਿਆ।